ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਆਪਣੀਆਂ ਭੈਣਾਂ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ ਅੱਜ। ਤੇ ਜਿਵੇਂ ਕਿ ਮੈਂ ਵੀਡੀਓ ਪਾਉਂਦੀ ਹਾਂ YouTube ਤੇ, ਹਨਾ, Facebook ਤੇ ਵੀ ਪਾਉਂਦੀ ਹਾਂ, Insta ਤੇ ਵੀ ਪਾਉਂਦੀ ਹਾਂ, ਹਨਾ, ਕਿਉਂਕਿ ਨਾ ਮੈਨੂੰ ਇਹ ਚੀਜ਼ ਸਿਰਫ ਦੋ ਕੁ ਦਿਨਾਂ ਤੋਂ ਫੀਲ ਹੋਈ ਆ ਵੀ ਦੇਖੋ, ਮੈਂ ਨਾ ਇੰਸਟਾ ਤੇ ਇੱਕ ਵੀਡੀਓ ਪਾਈ ਸੀਗੀ ਲਾਈਕਰਾ ਲਾਈਨਿੰਗ ਬਾਰੇ, ਹਨਾ, ਤੇ ਉਹਦੇ ਤੇ ਵਿਊ ਵੀ ਬਹੁਤ ਆਏ, ਲਾਈਕ ਵੀ ਬਹੁਤ ਹੋਏ, ਸ਼ੇਅਰ ਵੀ ਬਹੁਤ ਹੋਏ, ਹਨਾ। ਤੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ। ਚਲੋ ਠੀਕ ਹੈ, ਮੈਂ ਮੰਨਦੀ ਹਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ, ਆਪਾਂ ਦੱਸਦੇ ਹਾਂ ਵੀ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਹਨਾ। ਤੇ ਇੰਸਟਾ ਤੇ ਤਾਂ ਚਲੋ ਠੀਕ ਆ, ਉਧਰ ਤਾਂ ਹੋਏ ਆ ਲਾਈਕ ਸ਼ੇਅਰ ਸਾਰਾ ਕੁਝ ਹੋਇਆ, ਹਨਾ। ਤੇ ਦੇਖੋ, ਜਿਵੇਂ ਕਿ ਹੁਣ ਮੈਂ YouTube ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਡਿਟੇਲ 'ਚ ਦੱਸਦੀ ਹਾਂ, ਹਨਾ, ਉਹਦੇ ਵਿੱਚ ਤੁਹਾਨੂੰ ਕੀ ਪ੍ਰੋਬਲਮ ਹੈ? ਵੀਡੀਓ ਤੁਸੀਂ ਸਾਰੇ ਦੇਖਦੇ ਆ, ਮਤਲਬ ਵੀਡੀਓ ਮੇਰੀ ਪੂਰੀ ਦੁਨੀਆ 'ਚ ਘੁੰਮਦੀ ਆ, ਠੀਕ ਹੈ, ਪਰ ਉਹਦੇ ਤੇ ਲਾਈਕ ਕਿਉਂ ਨਹੀਂ ਆ ਰਹੇ ਇੰਨੇ, ਵਿਊ ਕਿਉਂ ਨਹੀਂ ਆ ਰਹੇ ਇੰਨੇ, ਹਨਾ? ਤੇ ਦੇਖੋ, ਦੋ ਲੱਖ ਫਾਲੋਅਰ, ਦੋ ਲੱਖ ਸਬਸਕ੍ਰਾਈਬਰ ਹੋਣੇ ਵਾਲੇ ਆਪਣੇ YouTube ਤੇ ਔਰ Facebook ਤੇ, ਹਨਾ। ਤੇ ਦੇਖੋ, ਉਹਦੇ ਤੇ ਮਤਲਬ ਲਾਈਕ ਹੈ ਜਿਹੜੇ ਬਹੁਤ ਜ਼ਿਆਦਾ ਘੱਟ ਨੇ। ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਦੇਖੋ, ਕੰਮ ਨੂੰ ਇਹ ਪਿਆਰ ਕਰਦੇ ਆ ਸਾਰੇ, ਸਿਰਫ ਬਸ ਆਪਣੇ ਮਤਲਬ ਲਈ ਉਹ ਕਰਦੇ ਆ ਮੈਨੂੰ, ਹਨਾ, ਮਤਲਬ ਲਈ ਉਹ ਵੀਡੀਓ ਦੇਖਦੇ ਆ, ਮਤਲਬ ਲਈ ਉਹ ਸਿੱਖਦੇ ਆ। ਸਿੱਖਦੇ ਸਾਰੇ ਹੀ ਨੇ, ਕਿਉਂਕਿ ਜਿਹੜੇ ਹਿਸਾਬ ਨਾਲ ਕਾਲਾਂ ਆ ਰਹੀਆਂ ਨਾ, ਉਸ ਹਿਸਾਬ ਨਾਲ ਪਤਾ ਲੱਗਦਾ ਹੈ। ਮੈਂ ਦੇਖੋ ਕਿੰਨੀ ਮੂਰਖ ਦੇਖੀ, ਮੈਂ ਹਰ ਇੱਕ ਦੇ ਕਾਲ ਆਉਣ ਤੋਂ ਬਾਅਦ ਮੈਂ ਜਦੇ ਡਾਇਰੈਕਟਲੀ ਵੀਡੀਓ ਬਣਾ ਕੇ ਜਦੇ ਅਪਲੋਡ ਕਰ ਦਿੰਦੀ ਹਾਂ, ਹਨਾ, ਕਿਉਂਕਿ ਦੇਖੋ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਮੈਂ ਉਹਨਾਂ ਨੂੰ ਮਤਲਬ ਉਹਨਾਂ ਦੇ ਕੰਨਾਂ 'ਚ ਨੂੰ ਕੱਢਣਾ ਚਾਹੁੰਦੀ ਹਾਂ ਜਿਹੜੇ ਵੀਡੀਓ ਨੂੰ ਦੇਖ ਕੇ ਵੀਡੀਓ ਤੋਂ ਬਹੁਤ ਕੁਝ ਸਿੱਖ ਚੁੱਕੇ ਆ, ਹਨਾ, ਤੇ ਬਹੁਤ ਕੁਝ ਸਿੱਖ ਰਹੇ ਆ। ਪਰ ਕੁਛ ਕੁ ਇਹ ਮੇਰੀਆਂ ਗੱਲਾਂ ਨਾ ਆਪਣੇ ਦਿਮਾਗ 'ਚ ਰੱਖ ਕੇ ਜ਼ਰੂਰ ਵੀਡੀਓ ਦੇਖਿਓ ਮੇਰੀ ਇਹ ਧਿਆਨ ਨਾਲ, ਠੀਕ ਆ। ਪਰ ਕਿਸੇ ਨਾਲ ਇੱਦਾਂ ਦਗਾ ਨਹੀਂ ਕਮਾਉਣਾ ਚਾਹੀਦਾ, ਠੀਕ ਆ, ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਵੀਡੀਓ ਦੇਖਦੇ ਆ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਨਾ, ਠੀਕ ਆ। ਵੀਡੀਓ ਦੇਖਣੇ ਵਾਲੇ ਬਹੁਤ ਨੇ, ਸਿੱਖਣੇ ਵਾਲੇ ਬਹੁਤ ਨੇ, ਪੂਰੇ ਸਿੱਖ ਰਹੇ ਨੇ, ਪਰ ਜਿਹੜੀਆਂ ਕੁਛ ਕੁ ਮੇਰੀਆਂ ਭੈਣਾਂ, ਕੁਛ ਕੁ ਮੇਰੀਆਂ ਮਾਵਾਂ ਜਿਹੜੀਆਂ ਸਿੱਖਦੀਆਂ ਨੇ, ਕੁਛ ਲਾਈਕ ਕਰਦੀਆਂ ਨੇ, ਸ਼ੇਅਰ ਕਰਦੀਆਂ ਨੇ, ਉਹਨਾਂ ਦਾ ਵੀ ਸਾਨੂੰ ਪਤਾ ਵੀ ਉਹ ਸਾਡੀ ਵੀਡੀਓ ਨੂੰ ਕਿੰਨੇ ਕੁ ਲਾਈਕ ਆਉਂਦੇ ਨੇ, ਉਹ ਕਿੰਨਾ ਕੁ ਸ਼ੇਅਰ ਕਰਦੇ ਨੇ ਸਾਡੀ ਵੀਡੀਓ ਨੂੰ, ਠੀਕ ਆ, ਤੇ ਕਿੰਨੇ ਕੁ ਮਤਲਬ ਵਿਊ ਆਉਂਦੇ ਨੇ ਸਾਨੂੰ। ਇਹ ਸਾਰੀ ਡਿਟੇਲ ਸਾਡੇ ਕੋਲ ਆ ਜਾਂਦੀ ਆ, ਹਨਾ। ਤੇ ਪਰ ਲੇਕਿਨ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਅੱਜ ਕੱਲ੍ਹ ਸੱਚੀ ਗੱਲ ਹੈ ਵੀ ਦੁਨੀਆ ਮਤਲਬ ਦੀ ਰਹਿ ਗਈ, ਹਨਾ, ਕਿਉਂਕਿ ਮਤਲਬ ਦੇ ਰਿਸ਼ਤੇ ਰਹਿ ਗਏ, ਮਤਲਬ ਦੀ ਦੁਨੀਆਦਾਰੀ ਰਹਿ ਗਈ। ਜੇ ਮਤਲਬ ਹੈ ਤਾਂ ਉਹਨਾਂ ਨੂੰ ਪੁੱਛੋ ਆਪਾਂ, ਨਹੀਂ ਮਤਲਬ ਤੋਂ ਬਿਨਾਂ ਕਿਸੇ ਨੂੰ ਪੁੱਛਣ ਦੀ ਆਪਾਂ ਨੂੰ ਲੋੜ ਕੋਈ ਨਹੀਂ, ਹਨਾ। ਇਹ ਚੀਜ਼ ਮੈਂ ਨੋਟ ਕਰ ਚੁੱਕੀ ਹਾਂ ਹੁਣ, ਕਿਉਂਕਿ ਮੈਨੂੰ ਹੁਣ ਸਾਰਾ ਪਤਾ ਲੱਗ ਗਿਆ। ਤੇ ਦੇਖੋ, ਇੰਸਟਾ ਤੇ ਚਲੋ ਮੈਂ ਵੀਡੀਓ ਲਾਈਕਰਾ ਵਾਲੀ ਪਾਈ ਹੈ ਨਾ, ਤੇ ਲਾਈਕਰਾ ਲਾਈਨਿੰਗ ਬਾਰੇ ਉਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ, ਚੱਲੀ, ਕਾਫੀ ਜ਼ਿਆਦਾ ਹੋਈ ਹੈ ਨਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਆਪਣੀ ਫੈਮਿਲੀ ਨਾਲ ਪਾਉਂਦੇ ਹਾਂ, ਚਲੋ ਮੇਰੀਆਂ ਭੈਣਾਂ ਜਿਹੜੀਆਂ ਪਿਆਰ ਕਰਨੇ ਵਾਲੀਆਂ, ਮੈਂ ਨਹੀਂ ਕਹਿੰਦੀ ਹੈਗੀ ਵੀ ਸਾਰੀਆਂ ਨੂੰ ਨਹੀਂ ਮੈਂ ਕਹਿ ਰਹੀ, ਜਿਹੜੇ ਕਰਦੇ ਨੇ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ, ਦਿਲੋਂ ਕਰਦੀ ਹਾਂ, ਹਨਾ। ਕਿਉਂਕਿ ਦੇਖੋ ਵੀ ਜਦੋਂ ਆਪਾਂ ਨੇ ਵੀਡੀਓ ਦੇਖਣੀ ਆ, ਤਾਂ ਕੀ ਗੱਲ ਹੈ, ਜੇ ਉਹ ਵੀਡੀਓ ਨੂੰ ਇੰਨੇ ਲਾਈਕ ਆ ਗਏ ਤਾਂ ਇਹ ਵੀਡੀਓ ਨੂੰ ਕਿਉਂ ਨਹੀਂ ਆਏ? ਤੁਸੀਂ ਆਪ ਸੋਚ ਕੇ ਦੇਖੋ, ਹਨਾ। ਤੇ ਮੈਂ ਤਾਂ ਦੇਖੋ, ਆਪਾਂ ਨੇ ਪਹਿਲੀ ਗੱਲ ਇਹ ਕਹੀ ਤੀ ਜਦੋਂ ਆਪਾਂ YouTube ਤੇ ਵੀਡੀਓ ਪਾਉਣੀ ਸ਼ੁਰੂ ਕਰੀ ਤੀ, ਠੀਕ ਹੈ, ਵੀ ਆਪਾਂ ਓਹਲਾ ਨਹੀਂ ਰੱਖਾਂਗੇ, ਆਪਾਂ ਝੂਠ ਨਹੀਂ ਬੋਲਾਂਗੇ। ਉਹ ਚੀਜ਼ ਮੈਂ ਤੁਹਾਡੇ ਨਾਲ ਕਰਦੀ ਹਾਂ, ਕਿਉਂਕਿ ਨਾ ਮੇਰੇ ਕੋਲ ਅੱਜ ਇੱਕ ਆਂਟੀ ਆਏ ਸੀਗੇ, ਚੱਲ ਕੇ ਆਏ ਸੀਗੇ ਆਪਣੇ ਲੁਧਿਆਣਾ ਸਾਈਡ ਤੋਂ, ਠੀਕ ਹੈ। ਉਹ ਚੱਲ ਕੇ ਆਏ, ਕਾਫੀ ਸਿਆਣੇ ਸੀਗੇ ਤੇ ਪੈਂਹਠ ਸਾਲ ਦੀ ਉਹਨਾਂ ਦੀ ਉਮਰ ਹੈ, ਹਨਾ। ਉਦੋਂ ਪਹਿਲਾਂ ਨਾ ਮੇਰੀ ਇੱਕ ਸਟੂਡੈਂਟ ਨਾਲ ਗੱਲ ਚੱਲਦੀ ਸੀ, ਕਿਉਂਕਿ ਸਟੂਡੈਂਟ ਵੀ ਕਾਫੀ ਇਦਾਂ ਦੇ ਨੇ ਤੇ ਜਿਹੜੇ ਸਿੱਖ ਕੇ ਬਾਹਰ ਜਾ ਕੇ ਬਦਨਾਮੀ ਕਰਦੇ ਨੇ, ਜੀ ਸਾਨੂੰ ਤਾਂ ਕੁਝ ਸਿੱਖਣ ਨੂੰ ਨਹੀਂ ਮਿਲਿਆ, ਹਨਾ। ਇਹ ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਸਾਰੇ ਸਟੂਡੈਂਟ ਸਾਰੇ ਸਟੂਡੈਂਟ ਵਧੀਆ ਨੇ, ਕੁਛ ਕੁ ਇੱਦਾਂ ਦੇ ਹੁੰਦੇ ਨੇ ਵਿੱਚ, ਹਨਾ। ਤੇ ਚਲੋ ਉਹ ਵੀ ਛੱਡੋ, ਕੋਈ ਗੱਲ ਨਹੀਂ, ਹਨਾ। ਆਪਾਂ ਨੇ ਤਾਂ ਫੀਸ ਲਿੱਤੀ ਹੈ ਤਾਂ ਸਿਖਾਇਆ, ਆਪਾਂ ਨੇ ਕਿਹੜਾ ਫ੍ਰੀ 'ਚ ਸਿਖਾਇਆ, ਹਨਾ। ਤੇ ਜਿਹੜੀ YouTube ਤੇ ਆਪਣੀ ਕਾਰ ਸੇਵਾ ਚੱਲ ਰਹੀ, ਉਹ ਬਿਲਕੁਲ ਫ੍ਰੀ 'ਚ ਚੱਲ ਰਹੀ ਚੱਲ ਰਹੀ ਆ, ਤੇ ਉਹ ਮੈਂ ਫ੍ਰੀ 'ਚ ਸਿਖਾ ਰਹੀ ਆ, ਹਨਾ, ਸਾਰਿਆਂ ਨੂੰ। ਤੇ ਤੁਹਾਡਾ ਇੰਨਾ ਕੁ ਤਾਂ ਫਰਜ਼ ਆਪਣੇ ਆਪ ਦਿਲੋਂ ਆਪਾਂ ਨੂੰ ਅੰਦਰੋਂ ਆਵਾਜ਼ ਆਉਂਦੀ ਹੈ ਜਦੋਂ ਕੋਈ ਆਪਣਾ ਭਲਾ ਕਰਦਾ ਹੁੰਦਾ ਨਾ, ਵੀ ਵਾਕਈ ਇਹਨੂੰ ਆਪਾਂ ਅੱਗੇ ਲੈ ਕੇ ਜਾਈਏ ਇਹ ਚੀਜ਼ ਨੂੰ, ਹਨਾ। ਤੇ ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਲਾਈਕ ਕਰੋ, ਮੈਨੂੰ ਸ਼ੇਅਰ ਕਰੋ, ਮੇਰੀ ਵੀਡੀਓ ਨੂੰ ਇਹ ਕਰੋ, ਆਪਾਂ ਨਹੀਂ ਕਹਿੰਦੇ ਹੈਗੇ। ਆਪਾਂ ਭਲਾ ਕਰਦੇ ਆ ਦੁਨੀਆ ਦਾ, ਕਰਦੇ ਰਵਾਂਗੇ, ਪਰ ਹੁਣ ਅੱਜ ਤੋਂ ਬਾਅਦ ਆਪਣੀ ਵੀਡੀਓ ਨਹੀਂ ਆਊਗੀ, ਠੀਕ ਆ। ਅੱਜ ਤੋਂ ਬਾਅਦ ਵੀਡੀਓ ਨਹੀਂ ਪਾਵਾਂਗੇ ਆਪਾਂ, ਕੋਈ ਵੀ ਸਟਿਚਿੰਗ ਦੀ ਜਾਣਕਾਰੀ ਆਪਾਂ ਨਹੀਂ ਦਵਾਂਗੇ, ਕੋਈ ਕਾਲਰਾਂ ਦੀ ਨਹੀਂ ਦਵਾਂਗੇ, ਵੈਸੇ ਤਾਂ ਆਪਾਂ ਦਵਾਂਗੇ ਹੀ ਨਹੀਂ, ਠੀਕ ਆ। ਤੇ ਬਾਕੀ ਜਿਹੜੀਆਂ ਮੇਰੀਆਂ ਚੰਗੀਆਂ ਭੈਣਾਂ ਨੇ, ਕੁਛ ਵੀ ਨੇ, ਮੈਨੂੰ ਕਾਲ ਕਰ ਸਕਦੀਆਂ ਨੇ, ਪਰ ਇਹ ਨਹੀਂ ਹੈਗਾ ਵੀ ਮੈਂ ਕਾਲ ਹਰ ਇੱਕ ਦੀ ਅਟੈਂਡ ਕਰੂੰਗੀ। ਆਪਾਂ ਕਾਲ ਵੀ ਨਹੀਂ ਕਿਸੇ ਦੀ ਅਟੈਂਡ ਕਰਨੀ, ਕਿਉਂਕਿ ਕੋਈ ਫਾਇਦਾ ਨਹੀਂ ਹੈਗਾ ਭਲਾ ਕਰਨ ਦਾ। ਤੇ ਮੈਂ ਇਹ ਚੀਜ਼ ਨੋਟ ਕੀਤੀ ਆ, ਮੈਨੂੰ ਇਹ ਗੱਲ ਦਿਲ ਨੂੰ ਲੱਗੀ ਆ, ਹਨਾ। ਤੇ ਜਦੋਂ ਉਹ ਆਂਟੀ ਆਏ, ਮੈਂ ਉਸ ਟਾਈਮ ਆਪਣੇ ਸਟੂਡੈਂਟ ਨਾਲ ਗੱਲ ਕਰਦੀ ਤੀ, ਤੇ ਮੈਨੂੰ ਆਂਟੀ ਕਹਿੰਦੇ, ਬੇਟੇ ਵੀ ਮੈਂ ਤਾਂ ਤੈਨੂੰ ਮਿਲਣ ਆਈ ਆ, ਬਹੁਤ ਦੂਰੋਂ ਆਈ ਆ, ਕਹਿੰਦੇ ਮੈਂ ਤੈਨੂੰ ਮਿਲਣ ਲਈ, ਵੀ ਪੁੱਤ ਤੂੰ ਮੇਰੇ ਕੋਲ ਆ ਜਾ। ਮੈਂ ਇੱਧਰ ਕਾਊਂਟਰ ਤੇ ਖੜੀ ਤੀ ਤੇ ਮੈਂ ਮੇਰੇ ਕੋਲ ਕੁੜੀਆਂ ਆਲੇ ਦੁਆਲੇ ਖੜੀਆਂ ਤੀ, ਪਲਾਜ਼ੋ ਕੱਟਦੀਆਂ ਤੀਆਂ। ਤੇ ਉਦੋਂ ਮੈਂ ਆਈ ਇੱਧਰ ਚੱਲ ਕੇ, ਉਹਨਾਂ ਨੇ ਮੈਨੂੰ ਸਿਰ ਤੇ ਹੱਥ ਰੱਖਿਆ, ਮੈਨੂੰ ਪਿਆਰ ਦਿੱਤਾ, ਕਹਿੰਦੇ ਧੀਏ ਤੈਨੂੰ ਮੇਰੀ ਵੀ ਉਮਰ ਲੱਗ ਜਾਵੇ। ਇੰਨਾ ਪਿਆਰ ਮਿਲਿਆ ਮੈਨੂੰ ਨਾ ਤੋਂ ਬਹੁਤ ਜ਼ਿਆਦਾ। ਉਹ ਤੋਂ ਪਹਿਲਾਂ ਨਾ ਮੇਰਾ ਦਿਲ ਇੰਨਾ ਦੁਖੀ ਸੀ ਨਾ, ਮੈਂ ਇਹ ਕਹਿੰਦੀ ਸੀ ਵੀ ਮੈਂ ਵੀਡੀਓ ਵੀਡੀਓ ਸਾਰਾ ਕੁਝ ਬੰਦ ਕਰ ਦੇਣਾ, ਹਨਾ। ਪਰ ਜਦੋਂ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਵੀ ਮੈਂ ਤਾਂ ਬਹੁਤ ਆਂਟੀ ਭਲਾ ਕਰਦੀ। ਕਹਿੰਦੇ ਪੁੱਤ ਜੇ ਤੂੰ ਭਲਾ ਕਰਦੀ ਤਾਂ ਅੱਜ ਤੇਰੇ ਕੋਲ ਪਹੁੰਚੇ ਅਸੀਂ। ਕਹਿੰਦੇ ਤੈਨੂੰ ਕੰਮ ਨਹੀਂ ਕਹਿਣ ਆਈ, ਤੈਨੂੰ ਕੁਝ ਪੁੱਛਣ ਨਹੀਂ ਆਈ, ਕਹਿੰਦੇ ਸਿਰਫ ਤੈਨੂੰ ਮਿਲਣ ਆਈ ਆ, ਹਨਾ। ਮੈਨੂੰ ਬੜਾ ਫੀਲ ਹੋਇਆ ਵੀ ਮੈਨੂੰ ਮਿਲਣ ਲਈ। ਕਹਿੰਦੇ ਪੁੱਤ ਮੇਰੇ ਗੋਡੇ ਤੋਂ ਵੀ ਤਕਲੀਫ ਹੈ ਮੈਨੂੰ, ਪਰ ਦੇਖੋ ਮੈਂ ਐਡੀ ਦੂਰੋਂ ਚੱਲ ਕੇ ਆਈ ਹਾਂ ਬੱਸ ਸਟੈਂਡ ਤੋਂ, ਹਨਾ, ਚੱਲ ਕੇ ਉਰੇ ਮੇਰੇ ਕੋਲ ਪਹੁੰਚੀ ਹੈ ਬੁਟੀਕ ਤੇ। ਕਹਿੰਦੀ ਪੁੱਤ ਮੈਂ ਤੇਰੀ ਵੀਡੀਓ ਦਿਖਾ ਦਿਖਾ ਕੇ ਆਈ ਹਾਂ ਰਸਤੇ 'ਚ, ਕਦੇ ਮੈਂ ਕਿਸੇ ਨੂੰ ਪੁੱਛਾਂ ਵੀ ਮੈਂ ਇਹ ਕੁੜੀ ਨੂੰ ਮਿਲਣਾ, ਇਹ ਕਿੱਥੇ ਮਿਲੂਗੀ ਮੈਨੂੰ, ਹਨਾ। ਤੇ ਉਹਨਾਂ ਨੇ ਮੈਨੂੰ ਕਿਹਾ, ਬੜਾ ਮਨ ਖੁਸ਼ ਹੋਇਆ, ਹਨਾ, ਤੇ ਖੁਸ਼ੀ 'ਚ ਮੈਨੂੰ ਰੋਣਾ ਆਇਆ, ਮੈਂ ਰੋਈ ਆਂਟੀ ਕੋਲ, ਹਨਾ। ਮੈਂ ਕਿਹਾ ਆਂਟੀ ਮੈਂ ਤਾਂ ਬਹੁਤ ਭਲਾ ਕਰਦੀ ਹਾਂ ਸਾਰਿਆਂ ਦਾ, ਵੀ ਚਲੋ ਮਹਾਰਾਜ ਭਲਾ ਕਰਵਾਉਣੇ ਵਾਲਾ, ਜੇ ਮੇਰੇ 'ਚ ਗੁਣ ਮਹਾਰਾਜ ਨੇ ਭਰਿਆ ਤਾਂ ਮੈਂ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ, ਹਨਾ। ਪਰ ਦੇਖੋ ਉਹ ਤੋਂ ਬਾਅਦ ਫਿਰ ਦੇਖੋ ਮੈਨੂੰ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਰੋਣਾ ਨਹੀਂ ਹੈਗਾ, ਵੀ ਅਸੀਂ ਤੇਰੇ ਨਾਲ ਆ, ਹਨਾ, ਮੈਨੂੰ ਬਹੁਤ ਹੌਸਲਾ ਹੋਇਆ। ਐਵੇਂ ਕਿ ਵੀ ਅੱਜ ਤੋਂ ਮੈਂ ਵੀਡੀਓ ਬੰਦ ਕਰ ਦੇਣੀ ਹੈ, ਵੀ ਮੈਂ ਆਂਟੀ ਵੀਡੀਓ ਨਹੀਂ ਪਾਇਆ ਕਰਨੀ। ਪੁੱਤ ਨਹੀਂ, ਕਹਿੰਦੇ ਵੀਡੀਓ ਤੂੰ ਬੰਦ ਨਾ ਕਰੀਂ, ਤੇਰੀ ਵੀਡੀਓ ਤੋਂ ਮੈਂ ਬਹੁਤ ਕੁਝ ਸਿੱਖ ਕੇ ਮੈਂ ਆਪਣੇ ਘਰੇ ਬੁਟੀਕ ਦਾ ਕੰਮ, ਸਿਲਾਈ ਦਾ ਕੰਮ ਕਰਦੀ ਹਾਂ, ਹਨਾ।
ਤੇ ਮੈਨੂੰ ਫੇਰ ਉੱਥੇ ਤੋਂ ਮੈਂ ਫੇਰ ਰੁਕ ਗਈ। ਫਿਰ ਮੈਂ ਆਪਣੇ ਆਨਲਾਈਨ ਸਟੂਡੈਂਟਾਂ ਨਾਲ ਗੱਲ ਸ਼ੇਅਰ ਕੀਤੀ ਤੇ ਆਨਲਾਈਨ ਸਟੂਡੈਂਟ ਕਹਿੰਦੇ, ਦੀਦੀ ਜਿੱਦਣ ਤੂੰ ਬਿਮਾਰ ਸੀ ਨਾ, ਅਸੀਂ ਬਾਬਾ ਦੀਪ ਸਿੰਘ ਜੀ ਮੂਹਰੇ ਬਹੁਤ ਅਰਦਾਸਾਂ ਕਰੀਆਂ ਵੀ ਸਾਡੀ ਦੀਦੀ ਨੂੰ ਕੁਛ ਨਾ ਹੋਵੇ, ਵੀ ਠੀਕ ਠਾਕ ਰਹੇ, ਹਨਾ। ਤੇ ਮੈਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਜਿਹੜੀਆਂ ਭੈਣਾਂ ਵੀਡੀਓ ਦੇਖ ਕੇ ਵੀ ਸਿੱਖਦੀਆਂ ਨੇ, ਫਿਰ ਤੁਸੀਂ ਵੀਡੀਓ ਕਿਉਂ ਦੇਖਦੀਆਂ ਨੇ ਮੇਰੀ? ਠੀਕ ਹੈ, ਤੁਸੀਂ ਵੀਡੀਓ ਬਲੌਕ ਕਰ ਦਿਓ, ਵੀਡੀਓ ਨਾ ਦੇਖੋ, ਹਨਾ। ਪਰ ਇਦਾਂ ਨਾ ਨਾ ਕਰਿਆ ਕਰੋ ਵੀ ਹਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਹੀਂ ਕਰਨਾ ਹੈਗਾ। ਕੁਛ ਕੁ ਜਦੋਂ ਮੈਂ ਤੁਹਾਡੇ ਬਾਰੇ ਸੋਚ ਰਹੀ ਹਾਂ ਨਾ, ਨਹੀਂ ਮੈਨੂੰ ਕੀ ਲੋੜ ਹੈ, ਹਨਾ। ਕੌਣ ਅੱਜ ਕੱਲ੍ਹ ਆਪਣਾ ਗੁਣ ਦਿੰਦਾ, ਪਹਿਲਾਂ ਤੁਸੀਂ ਆਪ ਸੋਚ ਕੇ ਦੇਖੋ। ਸਾਰੇ ਕਹਿੰਦੇ ਨੇ YouTube ਤੇ ਵੀਡੀਓ ਬਹੁਤ ਜ਼ਿਆਦਾ ਹੁੰਦੀਆਂ ਨੇ ਸਟਿਚਿੰਗ ਦੀਆਂ, ਪਰ ਤੁਹਾਡੇ ਵਾਂਗੂ ਨਹੀਂ ਕੋਈ ਸਿਖਾਉਂਦਾ, ਹਨਾ। ਪਰ ਆਪਾਂ ਕੋਈ ਓਹਲਾ ਨਹੀਂ ਰੱਖਿਆ, ਕੋਈ ਸ਼ਾਰਟਕਟ ਨਹੀਂ ਮਾਰਿਆ, ਕੋਈ ਕੱਟਦੇ ਨਹੀਂ ਵੀਡੀਓ, ਕੁਛ ਨਹੀਂ ਕਰਦੇ। ਆਪਾਂ A to Z video ਤੁਹਾਡੇ ਸਾਹਮਣੇ ਰੱਖਦੇ ਹਾਂ, ਠੀਕ ਆ, ਜੋ ਕਿ ਅੱਜ ਤੋਂ ਬਾਅਦ ਨਹੀਂ ਰੱਖੀ ਜਾਊਗੀ, ਠੀਕ ਆ। ਚਲੋ ਜਿਹੜੇ ਆਂਟੀ ਆਏ ਸੀਗੇ ਸਿਆਣੇ ਬਿਆਣੇ, ਉਹਨਾਂ ਦਾ ਮਾਣ ਮੈਂ ਰੱਖੂੰਗੀ, ਉਹਨਾਂ ਨੂੰ ਮੈਂ ਸਪੈਸ਼ਲੀ ਫੋਨ ਤੇ ਵੀਡੀਓ ਅਪਲੋਡ ਕਰਿਆ ਕਰੂੰਗੀ। ਪਰ ਨਹੀਂ, ਮੈਂ ਇੰਸਟਾ YouTube ਤੇ ਵੀਡੀਓ ਨਹੀਂ ਪਾਉਂਗੀ। ਵੀਡੀਓ ਬਸ ਉਹੀ ਚੱਲਣਗੀਆਂ ਜਿਹੜੀਆਂ ਵੀਡੀਓ ਹੋਰ ਹੋਰ ਚੱਲਦੀਆਂ ਨੇ, ਸਭ ਦੀਆਂ ਚੱਲਦੀਆਂ ਨੇ। ਦੇਖੋ ਸਭ ਨੂੰ ਲਾਈਕ ਆਉਂਦੇ, ਸਭ ਨੂੰ ਸ਼ੇਅਰ ਆਉਂਦੇ ਆ, ਹਨਾ। ਕੋਈ ਕਿੱਦਾਂ ਦੀਆਂ ਪਾਉਂਦਾ, ਕੋਈ ਕਿੱਦਾਂ ਦੀਆਂ ਪਾਉਂਦਾ। ਦੇਖੋ ਇੱਥੇ ਤਾਂ ਮੈਂ ਬਿਲਕੁਲ ਡਿਟੇਲ 'ਚ ਐਨ ਬਰੀਕੀ ਚੀਜ਼ਾਂ 'ਚ ਦੱਸਦੀ ਤੀ, ਹਨਾ। ਪਰ ਮੈਨੂੰ ਨਹੀਂ, ਆਪਣੇ ਆਪ ਨੂੰ ਮੈਨੂੰ ਲੱਗ ਰਿਹਾ ਵੀ ਕੋਈ ਨਹੀਂ ਇੱਦਾਂ ਸਪੋਰਟ ਕਰਦਾ ਕਿਸੇ ਨੂੰ। ਆਪਾਂ ਨੂੰ ਕੋਈ ਉਹ ਵੀ ਨਹੀਂ ਹੈਗਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬੁਟੀਕ ਦਾ ਕੰਮ ਵਧੀਆ ਚੱਲਦਾ, ਚੱਲੀ ਜਾਊਗਾ। ਆਨਲਾਈਨ ਕਲਾਸਾਂ ਦਾ ਕੰਮ ਵਧੀਆ ਚੱਲਦਾ, ਚੱਲੀ ਜਾਣਾ, ਠੀਕ ਆ। ਪਰ ਇੱਦਾਂ ਦੀ ਵੀਡੀਓ ਆਪਣੀ ਸਟਿਚਿੰਗ ਦੇ ਰਿਲੇਟਡ ਕੁਛ ਨਹੀਂ ਆਊਗਾ ਆਪਣਾ। ਤੇ ਆਪਣਾ ਬਸ ਜੋ ਵੀ ਆਊਗਾ ਆਨਲਾਈਨ ਕਲਾਸਾਂ ਬਾਰੇ ਆਊਗਾ। ਫੀਸ ਭਰੋ, ਆਪਣਾ ਕੋਰਸ ਕਰੋ ਤੇ ਆਪਣਾ ਜਾਓ, ਠੀਕ ਹੈ ਜੀ। ਤੇ ਬਾਕੀ ਆਪਾਂ ਨੇ ਹੁਣ ਆਨਲਾਈਨ ਕਲਾਸਾਂ ਦਾ ਤਾਂ ਆਪਣਾ ਚੱਲੀ ਜਾਊਗਾ, ਜਦੋਂ ਤੱਕ ਚਲਾ ਚੱਲਦਾ ਉਦੋਂ ਤੱਕ ਚਲਾਵਾਂਗੇ ਆਨਲਾਈਨ ਕਲਾਸਾਂ ਦਾ। ਕਿਉਂ ਮੈਨੂੰ ਉੱਥੇ ਕੋਈ ਦੁੱਖ ਨਹੀਂ, ਕਿਉਂਕਿ ਮੈਨੂੰ ਪਤਾ ਮੇਰੀ ਜੇਬ 'ਚ ਪੈਸੇ ਪਏ ਹੋਏ ਆ, ਠੀਕ ਆ। ਦੇਖੋ ਜਦ ਹੁਣ ਦੁਨੀਆ ਹੀ ਮਤਲਬੀ ਹੋ ਗਈ, ਆਪਾਂ ਵੀ ਮਤਲਬੀ ਹੋ ਜਾਂਦੇ ਹਾਂ, ਹਨਾ, ਵੀ ਪੈਸਾ ਦਿਓ ਆਪਣਾ ਕੰਮ ਕਰਾਓ, ਠੀਕ ਆ। ਤੇ ਬਾਕੀ YouTube ਤੇ ਵੀ ਆਪਾਂ ਨੇ ਸੇਮ ਆਹੀ ਸਿਸਟਮ ਕਰਨਾ, YouTube ਤੇ ਵੀਡੀਓ ਪਾਵਾਂਗੇ ਜ਼ਰੂਰ, ਪਰ ਸ਼ੋਅ ਉਹਨਾਂ ਨੂੰ ਹੋਊਗੀ ਜਿਹੜਾ ਕੋਈ ਫੀਸ ਪੇ ਕਰੂਗਾ ਸਾਨੂੰ, ਠੀਕ ਹੈ ਜੀ। YouTube ਤੇ ਅਸੀਂ ਪਾਉਂਦੇ ਰਹਾਂਗੇ, ਪਰ ਸ਼ੋਅ ਕਿਸੇ ਨੂੰ ਨਹੀਂ ਹੋਣੀ, ਉਹ ਸ਼ੋਅ ਉਹਨਾਂ ਨੂੰ ਹੋਊਗੀ ਜਿਹੜਾ ਕੋਈ ਫੀਸ ਭਰੂਗਾ ਸਾਡੇ ਕੋਲ, ਠੀਕ ਹੈ ਜੀ। ਤੇ ਬਾਕੀ ਜੇ ਮੇਰੇ ਤੋਂ ਕੁਝ ਗਲਤ ਕਹਿ ਹੋ ਗਿਆ ਤਾਂ ਵੀ ਮਾਫੀ ਚਾਹੁੰਦੀ ਹਾਂ। ਤੇ ਮੇਰੀਆਂ ਭੈਣਾਂ ਸਾਰੀਆਂ ਆਪਣੀ ਸਲਾਹ ਕਰਕੇ ਜ਼ਰੂਰ ਕਮੈਂਟਾਂ 'ਚ ਲਿਖ ਦਿਓ ਵੀ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਆਪਾਂ ਕਰਾਂਗੇ, ਠੀਕ ਹੈ ਜੀ। ਬਹੁਤ ਭਲਾ ਕਰ ਲਿਆ ਜੀ, ਬਹੁਤ ਦੁਨੀਆ ਦਾ ਭਲਾ ਕੀਤਾ, ਕਿਉਂਕਿ ਆਹ ਛੇ ਸੱਤ ਮਹੀਨਿਆਂ ਦੇ ਵਿੱਚ ਮੈਂ ਤਾਂ ਨਾ ਆਪਣਾ ਮਤਲਬ ਜਿੰਦ ਜਾਨ ਲਾਤੀ ਮੈਂ ਸਿਖਾਉਣ ਵਾਸਤੇ, ਵੀ ਮੈਂ ਆਪਣੇ ਸਾਰੀ ਮਤਲਬ ਫੋਲੋਵਰ ਨੇ ਜਿੰਨੇ ਵੀ ਮੇਰੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਅੱਗੇ ਲੈ ਕੇ ਆਵਾਂ, ਹਨਾ। ਬਹੁਤ ਦਾ ਭਲਾ ਕੀਤਾ ਏ, ਪਰ ਹੁਣ ਨਹੀਂ। ਦੇਖੋ ਆਪਣਾ ਆਫਲਾਈਨ ਵੀ ਕੋਰਸ ਚੱਲ ਰਿਹਾ, ਆਫ ਆਫਲਾਈਨ ਵੀ ਆਪਾਂ ਫੀਸ ਲਵਾਂਗੇ, ਫਿਰ ਅੱਗੇ ਕਲਾਸ ਸ਼ੁਰੂ ਕਰਾਂਗੇ, ਨਹੀਂ ਕੋਈ ਕਲਾਸ ਸ਼ੁਰੂ ਨਹੀਂ ਹੋਊਗੀ, ਇੱਕ ਦਿਨ ਦੀ ਕੋਈ ਡੈਮੋ ਨਹੀਂ ਮਿਲੂਗੀ, ਠੀਕ ਆ। ਤੇ ਆਪਣਾ ਆਨਲਾਈਨ ਕਲਾਸ, ਆਨਲਾਈਨ ਜਿਹੜਾ ਕੋਰਸ ਆ ਉਹ ਵੀ ਆਪਣਾ ਚੱਲ ਰਿਹਾ, ਉਹ ਵੀ ਇੱਦਾਂ ਹੀ ਚੱਲਦਾ ਰਹੂਗਾ। ਫੀਸ ਦਓਗੇ ਤਾਂ ਆਪਾਂ ਆਨਲਾਈਨ ਕਲਾਸ ਲਾਵਾਂਗੇ, ਨਹੀਂ ਉਹ ਵੀ ਨਹੀਂ ਲਾਵਾਂਗੇ, ਠੀਕ ਹੈ ਜੀ। ਦੇਖੋ ਬੁਟੀਕ ਦਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲਦਾ, ਚਲਾਵਾਂਗੇ। ਤੇ ਬਾਕੀ ਚਲੋ ਠੀਕ ਹੈ ਜੀ। ਜੇ ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ, ਕਹਿੰਦੀ ਤਾਂ ਮੈਂ ਹਰੇਕ ਵੀਡੀਓ 'ਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਪਰ ਨਹੀਂ ਕੋਈ ਕਰਦਾ, ਠੀਕ ਹੈ, ਕਹਿਣ ਦਾ ਵੀ ਕੋਈ ਉਹ ਨਹੀਂ ਹੈਗਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।